ਹੈਲੋ ਰੋਇਸ, ਹੈਲੋ ਹੈਂਡਸ਼ੇਕ ਵੀ ਕਰਦਾ, ਤੁਸੀਂ ਵੇਖ ਸਕਦੇ ਹੋ। ਹੈਲੋ, ਹੈਲੋ ਕੀਤਾ ਨੇ ਕਿ ਬੜਾ ਹੀ ਚੰਗਾ ਰੋਇਸ ਆ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। Hi, I am Meetkaur. ਅਜ ਆਸੀ ਪੁਰਾਣੇ ਵਾਸ਼ਰੂਮ ਨੂੰ ਤੋੜ ਦਿੱਤਾ ਹੈ। ਇਹ ਇੱਕ ਐਸਾ ਪਲ ਸੀ ਜਿਵੇਂ ਕਿਸੇ ਨੇ ਮੋਹਨੀ ਜਾਦੂ ਕਰ ਦਿੱਤਾ ਹੋਵੇ। ਸਾਡੇ ਹੱਥਾਂ 'ਚ ਜਦੋਂ ਪੁਰਾਣੀ ਸੰਭਾਲਿਆ ਤਾਂ ਸਾਡੇ ਦਿਲ ਵਿੱਚ ਉਤਸ਼ਾਹ ਦੀ ਇੱਕ ਲਹਿਰ ਦੌੜ ਗਈ, ਜਿਵੇਂ ਕਿ ਸਾਡੇ ਹੋਏ ਕੰਧਾਂ ਦੇ ਟੁਕੜੇ ਜ਼ਮੀਨ 'ਤੇ ਗਿਰੇ। ਸਾਡੇ ਚਿਹਰੇ 'ਤੇ ਖੁਸ਼ੀ ਦੀ ਚਮਕ ਸੀ ਕਿ ਇਹ ਸਿਰਫ ਇੱਕ ਮਕਾਨ ਨਹੀਂ, ਸਗੋਂ ਯਾਦਾਂ ਦਾ ਇੱਕ ਸਮੁੰਦਰ ਸੀ ਜੋ ਸਾਡੇ ਹਾਸਿਆਂ ਤੇ ਗੱਲਾਂ ਨਾਲ ਭਰਿਆ ਹੋਇਆ ਸੀ। ਇਹ ਸਿਰਫ ਸ਼ੁਰੂਆਤ ਸੀ। ਅੱਗੇ ਦੇਖੀ ਜਾਓ, ਇਹ ਨਵਾਂ ਜਦੋਂ ਬਣਨਾ ਹੈ ਤੇ ਤੁਹਾਨੂੰ ਬਹੁਤ ਹੀ ਵਧੀਆ ਲੱਗੂਗਾ। ਇਹ ਇੱਕ ਨਵੀਂ ਸ਼ੁਰੂਆਤ ਜਿਹਨੂੰ ਕਹਿੰਦੇ ਆ ਹੋਣ ਲੱਗੀ ਹੈ। ਨਾਓ ਇਹਨੂੰ ਦੱਸਦੇ ਆ ਕਿ ਆਹ ਸਾਡੀ ਇੱਕ ਇੰਡੀਅਨ ਸੀਟ, ਇੱਕ ਅੰਗਰੇਜ਼ੀ ਸੀਟ ਪਈ ਹੋਈ ਹੈ, ਜਿੱਥੇ ਜੋ ਸਿਰਫ ਮੇਰੇ ਲਈ ਹੈ ਤੇ ਬਹੁਤ ਵਧੀਆ। ਤੁਹਾਨੂੰ ਵਲੌਗ ਵਧੀਆ ਲੱਗਾ ਹੈ ਤੇ ਇਹਨੂੰ ਲਾਈਕ ਜ਼ਰੂਰ ਕਰਿਓ, ਕਿਉਂਕਿ ਫਸਟ ਵਲੌਗ ਹੈ ਤੇ I hope ਤੁਹਾਨੂੰ ਚੰਗਾ ਲੱਗੇਗਾ। ਤੇ ਨੈਕਸਟ ਪਾਰਟ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਜੇ ਤੁਹਾਨੂੰ ਵਧੀਆ ਲੱਗਾ, ਲਾਈਕ ਸਬਸਕ੍ਰਾਈਬ ਕਰਿਓ। ਤੇ ਹੁਣ ਚੱਲਦੇ ਹਾਂ ਮਾਮਾ ਵੱਲ। ਤਾਂ ਮੈਂ ਕਿਹਾ ਸੀ, "ਹੈਲੋ ਮਾਮਾ, ਹਾਈ।" ਤੇ ਮਾਮਾ ਕਹਿੰਦੇ, "ਹੈਲੋ।" ਤੇ ਆਪਾਂ ਹੁਣ ਤੁਹਾਨੂੰ ਰੋਇਜ਼ ਨਾਲ ਮਿਲਾ ਦਿੱਤਾ ਸੀ। ਤੇ ਸਾਡਾ ਰੋਇਜ਼ ਆ। ਹੁਣ ਤੁਹਾਨੂੰ ਆਪਾਂ ਸੈਕਿੰਡ ਡੌਗ ਡਾਲਰ ਹੈ, ਪੱਗ ਡਾਲਰ। ਬਾਏ।